ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਵਲੌਗ ਆਪਾਂ ਸਟਾਰਟ ਕਰ ਲਿਆ। 6 o'clock ਦਾ ਟਾਈਮ ਹੋ ਗਿਆ। ਜਪਜੋਤ ਸਿੰਘ ਬਰਾੜ ਨੂੰ ਨਹਾ ਧੋ ਕੇ ਆਪਾਂ ਕਰਤਾ ਰੈਡੀ। ਜਸਟ ਰੈਡੀ ਹੋ ਰਹੀ ਆ ਕਿਉਂਕਿ ਇਹਦਾ ਅੱਜ ਹੈਗਾ ਫੰਕਸ਼ਨ ਦਾ ਫਾਈਨਲ ਡੇ। ਵਲੌਗ ਥੋੜੇ ਜਿਹੇ ਤੁਹਾਨੂੰ ਪਿੱਛੇ ਮਿਲ ਰਹੇ ਆ because ਕਿਉਂਕਿ ਆਪਣਾ ਇੱਕ ਤਾਂ ਵਲੌਗ ਆਪਾਂ ਇੱਕ ਦਿਨ ਛੱਡ ਕੇ ਪਾ ਰਹੇ ਆ, ਦੂਜੇ ਨੰਬਰ ਤੇ ਹੁਣ ਤਾਂ ਤੁਹਾਨੂੰ ਪਤਾ ਐਗਜ਼ਾਮ ਦਾ ਟਾਈਮ ਆ ਗਿਆ, ਬਟ ਇਹ ਵਲੌਗ ਜਿਹੜਾ ਥੋੜੇ ਪਿੱਛੇ ਦਾ ਸੀਗਾ। ਬਟ ਹੁਣ ਡੇ ਬਾਈ ਡੇ ਜਿਹੜੇ ਬਣੇ ਹੋਏ ਆ ਪੁਰਾਣੇ ਵਲੌਗ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੇ ਹੀ ਹਨਾ, ਕਿਉਂਕਿ ਆਪਾਂ ਬਣਾਏ ਹੋਏ ਨੇ। ਤੇ then ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਨਿਊ ਵਲੌਗ ਡੇ ਬਾਈ ਡੇ ਹਨਾ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਤੇ ਫੁੱਲ ਵਾਚ ਕਰਿਆ ਕਰੋ, ਫੁੱਲ ਸਪੋਰਟ ਕਰਿਆ ਕਰੋ। ਤੇ ਲਓ ਜੀ, ਇੱਥੇ ਜਪਜੋਤ ਸਿੰਘ ਬਰਾੜ ਪੂਰਾ ਹੈਪੀ ਹੈ ਕਿਉਂਕਿ ਇਹਨੇ ਨਿਊ ਵਾਰਮਰ ਵਗੈਰਾ ਸਾਰਾ ਕੁਝ ਵੇਅਰ ਕੀਤਾ ਆ, because ਇਹਦੇ ਕੋਲ ਨਾ ਮਤਲਬ ਜਿਹੜੇ ਹੁੰਦੇ ਆ ਗ੍ਰੇ ਜਿਹੇ ਕਲਰ ਦੇ, ਉਹਦੇ ਵਾਰਮਰ ਤਾਂ ਬਹੁਤ ਸੀਗੇ ਤਿੰਨ ਤੋਂ ਚਾਰ, ਬਟ ਮੈਮ ਨੇ ਬੋਲਿਆ ਕਿ ਕਰੀਮ ਕਲਰ ਦਾ ਹੀ ਪਾਉਣਾ ਸੀ, ਫਿਰ ਨਿਊ ਵਗੈਰਾ ਬਾਈ ਕੀਤਾ ਸੀ। ਬਾਕੀ ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਕੋਈ ਫੰਕਸ਼ਨ, ਮੈਰਿਜ ਵਗੈਰਾ ਤੇ ਹੋਵੇ ਜਾਣਾ ਹੋਵੇ ਬੱਚੇ ਨੇ, ਜ਼ਿਆਦਾਤਰ ਹਰ ਇੱਕ ਕੋਈ ਨਿਊ ਹੀ ਚੀਜ਼ਾਂ ਬਾਈ ਕਰਦਾ ਨਾ, ਐਕਸਾਈਟਮੈਂਟ ਹੁੰਦੀ ਹੈ। ਸੋ ਇਸੇ ਪ੍ਰਕਾਰ ਜਪਜੋਤ ਸਿੰਘ ਬਰਾੜ ਨੂੰ ਵੀ ਆਪਾਂ ਨਿਊ ਚੀਜ਼ਾਂ ਜਿਹੜੀਆਂ ਬਾਈ ਕਰਕੇ ਦਿੱਤੀਆਂ ਨੇ। ਇੱਥੇ ਜਪਜੋਤ ਸਿੰਘ ਬਰਾੜ ਹੋ ਗਿਆ ਰੈਡੀ ਐਂਡ ਇਹ ਇੱਕ ਇਹਦੀ ਕਾਸਟਿਊਮ ਹੈਗੀ, ਇੱਕ ਸਿੱਖ ਦੇ ਕਾਸਟਿਊਮ ਆ। ਪਹਿਲਾਂ ਮੈਨੂੰ ਨਹੀਂ ਪਤਾ ਸੀ, ਪਹਿਲਾਂ ਮੈਂ ਭੰਗੜਾ ਕਾਸਟਿਊਮ ਸਮਝ ਰਹੀ ਸੀ, ਬਟ ਇਹਨੇ ਮੈਨੂੰ ਬਹੁਤ ਵਾਰ ਸਮਝਾਉਣ ਦੀ ਕੋਸ਼ਿਸ਼ ਕਰੀ, "ਮੰਮਾ, I am a Sikh." ਤੇ ਪਰ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਇਸ ਦੀ ਕਿਸ ਤਰ੍ਹਾਂ ਦੀ ਪਰਫਾਰਮੈਂਸ ਆ ਜਾਂ ਕਿਸ ਕਿਸ ਤਰ੍ਹਾਂ ਦੀ, ਕਿਉਂਕਿ ਉਹ ਤਾਂ ਫਾਈਨਲ ਡੇ ਤੇ ਆਪਾਂ ਨੂੰ ਪਤਾ ਲੱਗਣਾ ਸੀ ਕਿ ਕੀ ਪਰਫਾਰਮੈਂਸ ਦੇ ਰਿਹਾ ਆ। ਤੇ ਚਲੋ ਜੀ, ਹੁਣ ਤੁਸੀਂ ਵਲੌਗ ਨੂੰ ਫੁੱਲ ਵਾਚ ਕਰਿਓ, ਸਪੋਰਟ ਕਰਿਓ।
ਜੀ ਆਪਾਂ ਹੋ ਗਏ ਤਿਆਰ ਫੰਕਸ਼ਨ ਦੇ ਲਈ। ਜਪਜੋਤ ਸਿੰਘ ਬਰਾੜ ਦੇ ਵੀ ਤਿਆਰ ਹੋ ਕੇ ਆ ਬੈਠਾ ਵਿੱਚ। ਚਲੋ ਆਜੋ ਬੇਟਾ, ਫੋਟੋ। ਆਪਾਂ ਹੋ ਗਿਆ ਤਿਆਰ। ਮੈਂ ਪਾਇਆ ਬਲੈਕ ਸੂਟ, ਨਵਾਂ ਸਵਾਇਆ ਮੈਂ, ਤੇ ਇਹਦੀ ਲੁੱਕ ਅੱਜ ਸ਼ਾਇਦ ਹੀ ਦਿਖੇ ਤੁਹਾਨੂੰ, ਕੱਲ ਨੂੰ ਦੇਖੂੰਗੀ। ਜਿੱਦਣ ਮੈਂ ਦੁਬਾਰਾ ਪਾਇਆ ਨਾ, ਉਦੋਂ ਤੁਹਾਨੂੰ ਦਿਖਾ ਦੂੰਗੀ। ਗਰਮ ਸੂਟ ਹੈ। ਟੁਰਲੇ ਵਾਲਾ ਜੱਟ, ਇਹ ਸਿੱਖ ਬਣਿਆ ਆ।
ਚੰਗਾ, ਨਹੀਂ ਦਿੰਦਾ, ਰੱਖ ਲਓ।
ਇਹ ਸਿੱਖ ਬਣਿਆ। ਆ ਜਾ ਬੇਟਾ, ਫੋਟੋ ਸ਼ੂਟ ਕਰਾ ਲਈਏ ਪਾਪਾ ਦੇ ਨਾਲ। ਸ਼ੂਜ਼ ਇਹਨੇ ਨਵੇਂ ਪਾ ਲਿਆ, ਵਾਰਮਰ ਵੀ ਨਿਊ ਪਾਤਾ, ਸੌਕਸ ਬਦਲਣੀ ਆ, ਉੱਥੇ ਜਾ ਕੇ ਆਪਾਂ ਕ੍ਰੌਕਸ ਪਾ ਦਾਂਗੇ ਨਾਲ। ਕਲਰ, ਹਾਂ, ਮੇਰੇ ਕਲਰ ਮੈਂ ਕਾਲਾ ਪਾਇਆ ਨਹੀਂ ਨਾ ਕਾਫੀ ਟਾਈਮ। ਚਲੋ ਬੇਟਾ, ਬਾਹਰ ਆ ਜਾਓ, ਗੰਦਾ ਹੋ ਜਾਊਗਾ ਡਰੈਸ ਥੋੜੀ। ਫੁੱਲ ਲੁੱਕ ਤੁਹਾਨੂੰ ਅਸੀਂ ਮਾੜੀ ਇੱਕ ਅੱਧੀ ਫੋਟੋ ਕਲਿੱਕ ਕਰ ਲਈਏ, ਫਿਰ ਆਪਾਂ ਚੱਲਦੇ ਹਾਂ, ਲੇਟ ਹੋ ਗਏ ਬਸ ਆਪਾਂ। ਮੈਡਮ ਨੇ ਫਿਕਸ ਟਾਈਮ ਦਿੱਤਾ ਸੀ ਕਿੰਨੇ ਵਜੇ ਪਹੁੰਚੋ ਜੀ, ਫਿਰ ਆਪਾਂ ਉਸ ਟਾਈਮ ਤੇ ਪਹੁੰਚਣਾ ਜ਼ਰੂਰੀ ਹੈ। ਤੇ ਰੈਡੀ ਆਪਾਂ ਬਹੁਤ ਜਲਦੀ ਕਰਤਾ ਸੀ ਜਪਜੋਤ। ਵੈਸੇ ਤੁਹਾਨੂੰ ਪਤਾ ਜਪਜੋਤ ਦੀ ਆਦਤ ਹੈ, ਜਲਦੀ ਉੱਠ ਖੜਦਾ 6 ਵਜੇ। ਇਹ ਕੀ ਕਰੀ ਜਾਂਦੇ ਦੋਨੋਂ ਜਣੇ, ਦੇਖੀਏ। ਅੱਛਾ, ਧਾਗਾ ਵਗੈਰਾ ਕੱਟੀ ਜਾਂਦੇ। ਗੱਡੀ ਦਾ ਬੂਹਾ ਖੋਲਦੇ ਨੇ। ਦੇਖੋ, ਟੁਰਲੇ ਵਾਲਾ ਜੱਟ ਕਹਿੰਦੀ ਮੈਂ ਤੈਨੂੰ, ਸਿੱਖ ਬਣਿਆ ਵੈਸੇ। ਬੂਟ ਸੋਹਣੇ ਲੱਗੀ ਜਾਂਦੇ ਆ ਬਲੈਕ। ਸੋਹਣੇ ਲੱਗੇ ਜਾਂਦੇ ਹੈ ਕਿ ਜੁੱਤੇ ਚੱਲਦੇ। ਟੁਰਲੇ ਦਾ ਆ ਨਹੀਂ, ਟੁਰਲਾ ਜਿਹਾ ਨਹੀਂ ਇਹਦਾ ਸੈੱਟ ਆਉਂਦਾ। ਮੈਡਮ ਨੇ ਜੇਕਰ ਕਰ ਲੈਣਗੇ ਸੈੱਟ ਆਪਾਂ। ਬਾਕੀ ਆਪਦੇ ਜਣੇ ਤਾਂ ਫਿੱਟ ਕੀਤਾ ਆ ਮੈਂ ਸਾਰਾ।
ਚਲੋ ਜੀ, ਹੁਣ ਆਪਾਂ ਚੱਲਦੇ ਆ। ਮੇਰੀ ਵਰਕ ਹੈ ਸੂਟ ਤੇ ਇਸ ਤਰ੍ਹਾਂ। ਆਪਾਂ ਨਿਊ ਲੈ ਕੇ ਚੱਲੇ ਆ। ਬਲੈਕ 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 ਹੋਇਆ ਪਿਆ ਸਾਰਾ ਕੁਝ। ਚਲੋ ਜੀ, ਆਪਾਂ ਹੁਣ ਚੱਲਦੇ ਆ। ਪਤਾ ਨਹੀਂ ਕੀ ਹੈਗਾ, ਬੈਂਡ ਬਾਜੇ ਜਿਹੇ ਤਾਂ ਲੱਗੇ ਆ। ਨਗਰ ਕੀਰਤਨ ਆ ਕਿ ਵੈਸੇ ਆ? ਸਫਾਈ ਕਰਮਚਾਰੀਆਂ ਦੇ ਤਾਂ ਨਹੀਂ ਕੋਈ ਹੈਗਾ?
ਹੈਲੋ, ਕਿਵੇਂ ਆ?
ਕੀਰਤਨ ਨਹੀਂ ਆਉਣਾ ਹੈਗਾ, ਇਸ ਕਰਕੇ ਲੇਟ ਹੁੰਦੇ ਫਿਰ ਆਪਾਂ ਨੂੰ ਜਾਣਾ ਪੈਣਾ। ਨਹੀਂ ਤਾਂ ਆਪਾਂ ਮੱਥਾ ਟੇਕ ਲੈਂਦੇ, ਲੇਟ ਹੁੰਦੇ ਆ ਫਿਰ ਆਪਾਂ, ਤਾਂ ਕਰਕੇ। ਬਟ ਨਗਰ ਕੀਰਤਨ ਆ ਰਿਹਾ ਇੱਧਰ। ਚਲੋ ਜੀ। ਨਹੀਂ, ਆਪਾਂ ਬੇਟਾ ਟੇਕ ਲੈਣਾ ਸੀ, ਕਿਉਂਕਿ ਨਾ ਫਿਰ ਲੇਟ ਹੋ ਜਾਂਗੇ ਆਪਾਂ, ਨਹੀਂ ਟੇਕ ਲੈਣਾ ਸੀ। ਲਓ ਜੀ, ਆਪਾਂ ਪਹੁੰਚ ਗਏ ਬਠਿੰਡੇ। ਆਹ ਮੇਲਾ ਜਿਹੜਾ ਆਪਾਂ ਉਦੋਂ ਰਾਤ ਨੂੰ ਵੇਖ ਕੇ ਗਏ ਸੀ, ਤੇ ਬਸ ਹੁਣ ਆਪਾਂ ਪਹੁੰਚਣ ਵਾਲੇ ਆ, ਆਡੀਟੋਰੀਅਮ ਚ ਹੈ। ਚਲੋ ਜੀ, ਆਏ ਤਾਂ ਸੀ ਬੇਟਾ, ਵਿਖਾ ਤਾਂ ਗਏ ਪਾਪਾ ਨੂੰ ਆਪਾਂ ਨੂੰ ਤਾਂ। ਇੱਧਰ ਨੂੰ ਜਾ ਕੇ ਸਾਹਮਣੇ ਆਡੀਟੋਰੀਅਮ ਹੀ ਹੋਊਗਾ ਮੇਰੇ ਹਿਸਾਬ ਨਾਲ ਤਾਂ, ਹਨਾ ਬੋਲਦੇ ਨਹੀਂ। ਲਓ ਜੀ, ਜਪਜੋਤ ਸਿੰਘ ਬਰਾੜ ਨੂੰ ਲੈ ਆਏ ਆਪਾਂ ਆਡੀਟੋਰੀਅਮ 'ਚ, ਦਾ ਫੰਕਸ਼ਨ ਹੈ। ਤੇਰੀ ਸਕੂਲ ਵੈਨ, ਜਪਜੋਤ ਦੀ ਸਕੂਲ ਵੈਨ ਆ ਖੜੀ ਆ। ਟੀਚਰਸ ਆਏ ਹੋਣਗੇ। ਜਪਜੋਤ ਅੱਜ ਵੈਨ ਤੇ ਨਹੀਂ ਆਇਆ, ਤੂੰ ਵੈਨ ਤੇ ਹੀ ਹੋਣਾ ਸੀ ਹਨਾ ਬੱਚਿਆਂ ਨੂੰ ਵੈਸੇ। ਚਲੋ ਜੀ, ਫਿਰ ਪੇਰੈਂਟਸ ਨੇ ਵੀ ਵੇਖਣਾ ਆ ਜੀ। ਜਪਜੋਤ ਦੇ ਪਹੁੰਚ ਗਏ ਸਟੇਡੀਅਮ 'ਚ। ਸਟੇਡੀਅਮ 'ਚ ਕਹਿੰਦੇ ਜਿੱਥੇ ਦਾ ਪ੍ਰੋਗਰਾਮ ਆਡੀਟੋਰੀਅਮ। ਹਾਂਜੀ, ਓਕੇ ਓਕੇ ਓਕੇ। ਜਪਜੋਤ ਦੀਆਂ ਗੱਲਾਂ ਸੁਣਨੀਆਂ ਤੁਸੀਂ? ਇਹ ਲੱਗੇ ਹੋਏ ਆ, ਛੋੜ ਦੋ। ਇਹ ਲੱਗੇ ਹੋਏ ਆ ਮਤਲਬ ਕਿ ਇੱਧਰ ਨੂੰ ਜਾਣਾ, ਇੱਧਰ ਨੂੰ ਜਾਣਾ। ਲਓ ਜੀ, ਉਹ ਆ ਗਏ ਗ੍ਰੀਨ ਰੂਮ। ਸੌਰੀ। ਲਓ ਜੀ, ਜਪਜੋਤ ਨੂੰ ਆਪਾਂ ਦਿੱਤਾ ਛੱਡ ਗ੍ਰੀਨ ਰੂਮ ਦੇ ਵਿੱਚ, ਟੀਚਰ ਸੀਗੇ ਇਹਦੇ ਸਾਰੇ। ਹੁਣ ਆਪਾਂ ਇਹਨੂੰ ਦਿੱਤਾ ਛੱਡ, ਪਿੱਛੇ ਉਹ ਗ੍ਰੀਨ ਰੂਮ ਬਣਿਆ ਹੋਇਆ, ਤੇ ਟੀਚਰ ਸੀ ਸਾਰੇ ਸਕੂਲ ਦੇ, ਜਿਹੜੇ ਜਿਹੜੇ ਸਕੂਲ ਦੀਆਂ ਪਰਫਾਰਮੈਂਸ, ਉੱਥੇ ਸਾਰੇ ਤਰ੍ਹਾਂ ਦੇ ਟੀਚਰ ਸੀਗੇ। ਤੇ ਹੁਣ ਆਪਾਂ ਚੱਲਦੇ ਹਾਂ, ਉਹਨੂੰ ਛੱਡਤਾ ਆ, ਹੁਣ ਆਪਾਂ ਚੱਲਦੇ ਹਾਂ ਹਾਲ ਦੇ ਵਿੱਚ ਜਿੱਥੇ ਪਰਫਾਰਮੈਂਸ ਵਗੈਰਾ ਹੋਣੀ ਆ, ਤਿਆਰੀਆਂ ਹੀ ਚੱਲੀ ਜਾਂਦੀਆਂ ਨੇ। 9:15 ਦਾ ਟਾਈਮ ਦਿੱਤਾ ਸੀ, ਆਪਾਂ ਕੋਸ਼ਿਸ਼ ਕੀਤੀ ਲੇਟ ਨਾ ਹੋਈਏ, ਪਹਿਲਾਂ ਦਾ ਕੋਈ ਡਰ ਨਹੀਂ ਹੁੰਦਾ ਨਾ। ਤੇ ਸਭ ਤੋਂ ਪਹਿਲਾਂ ਜਪਜੋਤ ਹੀ ਆਇਆ ਮੈਨੂੰ ਲੱਗਦਾ ਨਾ, ਬੋਲਦੇ ਨਹੀਂ।
ਇੱਕ ਬੱਚਾ ਹੋਰ।
ਇੱਕ ਹੋਰ ਆ ਗਿਆ।
ਟਾਈਮ ਲਿਖਿਆ ਹੋਇਆ।
ਓਕੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਜਿੱਥੇ ਫੰਕਸ਼ਨ ਹੈ, ਦਿਖਾਉਂਦੇ ਹਾਂ ਤੁਹਾਨੂੰ ਅੰਦਰੋਂ ਕਿੱਦਾਂ ਦੀ ਡੈਕੋਰੇਸ਼ਨ ਹੈ। ਪੇਰੈਂਟਸ ਡੇ ਸੈਲੀਬ੍ਰੇਸ਼ਨ ਦਾ ਹੈ, ਮਤਲਬ ਫੰਕਸ਼ਨ ਹੈ ਇੱਥੇ। ਆਡੀਟੋਰੀਅਮ ਤਾਂ ਇੰਨਾ ਵੱਡਾ ਤੇ ਫੰਕਸ਼ਨ ਦੀ ਤਿਆਰੀਆਂ। ਇੱਧਰ ਤੋਂ ਮੇਨ ਗੇਟ ਹੈ, ਵੈਸੇ ਤਾਂ ਇੱਧਰ ਵੀ ਬਣੀ ਆ, ਉਹ ਦੇਖੋ ਪਾਰਕਿੰਗ, ਜੇ ਅੰਦਰ ਲਾਣੀ ਤਾਂ ਨਾ ਹੈ। ਹਾਂ, ਆਉਂਦੇ ਹੀ ਪਏ ਆ ਬੱਚੇ ਬਸ ਰੈਡੀ ਹੋ ਕੇ। ਉੱਧਰ ਦੀ ਮੇਨ ਗੇਟ ਆ, ਲੈ ਕੇ ਚੱਲਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਬਹੁਤ ਵੱਡਾ ਆਡੀਟੋਰੀਅਮ ਆ। ਆਪਾਂ ਤਾਂ ਵੈਸੇ ਫਸਟ ਟਾਈਮ ਹੀ ਆਏ, ਬੇਬੀ ਆਪਣਾ ਹਨਾ ਫਸਟ ਟਾਈਮ ਆਇਆ ਆਪਾਂ ਵੀ। ਉਹ ਵੇਖੋ welcome ਉੱਥੇ ਲਿਖਿਆ।
ਆਪਾਂ welcome ਉੱਥੇ ਉੱਥੇ ਚੱਲਾਂਗੇ, ਬਾਹਰ ਵੀ ਕੀ ਕਰਨਾ। ਲਓ ਜੀ, ਪਹੁੰਚ ਗਏ ਆਪਾਂ ਆਡੀਟੋਰੀਅਮ 'ਚ। ਬੈਠੀ ਜਾਂਦੇ ਪੇਰੈਂਟਸ। ਲਓ ਜੀ, ਅਜੇ ਤਾਂ ਤਿਆਰੀਆਂ ਚੱਲੀ ਜਾਂਦੀਆਂ ਸਕੂਲ ਦੀਆਂ। ਜਮਾਂ ਹੀ ਪਤਲੂ ਜੀ ਆ, ਨਿੱਕੀ ਜਿਹੀ ਪੰਜਾਬਣ। ਬਹੁਤ ਸੋਹਣੇ ਲੱਗਦੇ ਨਿੱਕੇ ਨਿੱਕੇ।
ਤੇ ਲਓ ਜੀ, ਇੱਥੇ ਜਪਜੋਤ ਸਿੰਘ ਬਰਾੜ ਦੇ ਫੰਕਸ਼ਨ ਦੇ ਜਿਹੜੇ ਚੀਫ ਗੈਸਟ ਸੀ, ਉਹ ਪਹੁੰਚ ਚੁੱਕੇ ਸੀ ਤੇ ਜਿਹੜਾ ਫੰਕਸ਼ਨ ਇਸ ਤੋਂ ਬਾਅਦ ਸਟਾਰਟ ਹੋ ਜਾਣਾ ਸੀਗਾ। ਤੇ ਮੈਨੂੰ ਵਿੱਚ ਵਿੱਚ ਵੌਇਸ ਓਵਰ ਕਰਨੀ ਪਈ, ਕਿਉਂਕਿ ਪਹਿਲਾਂ ਮੈਂ ਵਲੌਗ ਐਡਿਟ ਕੀਤਾ ਤੇ ਤੁਹਾਨੂੰ ਪਤਾ ਮਿਊਜ਼ਿਕ ਜਾਂ ਟਿਊਨ ਵਗੈਰਾ ਦੀ ਆਵਾਜ਼ ਤੇ ਫਿਰ ਕਾਪੀਰਾਈਟ ਆ ਜਾਂਦਾ। ਸੋ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਵੌਇਸ ਓਵਰ ਪਿੱਛੇ ਕਰਨਾ ਪਿਆ ਐਂਡ ਇਸ ਤੋਂ ਬਾਅਦ ਆਪਾਂ ਜਿਹੜੀ ਹੋਰ ਕੋਈ ਮਿਊਜ਼ਿਕ ਦੀ ਟਿਊਨ ਲਗਾ ਦਾਂਗੇ। ਤੇ ਪਹਿਲਾਂ ਮਿਊਜ਼ਿਕ ਦੇ ਵਿਦ ਨਾਲ ਰੱਖਿਆ ਸੀਗਾ ਮੈਂ Song ਦੇ ਡਾਂਸ, ਬਟ ਨਹੀਂ, ਫਿਰ ਉਹ ਕਾਪੀਰਾਈਟ ਸ਼ੋ ਹੋਇਆ। ਸੋ ਇਸ ਕਰਕੇ ਮੈਨੂੰ ਨਾ ਹੁਣ ਪਿੱਛੇ ਵੌਇਸ ਓਵਰ ਕਰਨੀ ਪਈ, ਪਲੱਸ ਪਿੱਛੇ ਟਿਊਨ ਲਗਾ
They will invoke blessings of the success of this event and the prosperity of Saints World High School and the Radiant Schools.
I request Miss Deeksha, Miss Rubal, Miss Neha Taneja, Miss Anchal to come forward with the arrangements.
Us all. Let peace be upon us all. May our prayer dance be a light of hope and inspiration, spreading love and positivity to all corners of the world. Now here comes the student.
गंगा जमुना मेरी आंखें, मैं नए भारत का चेहरा। मैं कल भी था, मैं आज भी हूँ, मैं नवयुग का अंदाज भी हूँ। सारी दुनिया का गर्व मुझ में है, इस मिट्टी का आदर मुझ में है। मैं देशभक्त की तरह हूँ, मैं नए भारत का चेहरा, मैं नए भारत का चेहरा। मैं बेटी की मुस्कान में हूँ, मैं नारी के सम्मान में हूँ।
ਆ ਨਿੱਕੀ ਜਿਹੀ ਕਿੰਨੀ ਸੋਹਣੀ ਲੱਗੀ ਜਾਂਦੀ ਆ। ਸਾਰੇ ਮੈਂ ਛੋਟੇ ਆ ਨਾ, ਜ਼ੂਮ ਕਰ ਲੈ। ਉਹ ਬਹਿ ਗਈ ਨਿੱਕੀ ਜਿਹੀ। ਜ਼ੂਮ ਕਰ ਲੈ। ਇਹਦਾ ਸਾਥੀ ਕਿੱਥੇ ਗਿਆ? ਕੱਲੀ ਆ।
मुँह पोंछ देना मैला सा लागे जहां। आके दिखाए मुझे जब जिंदगी, याद मुझे आती है तेरे गुस्से की। न कभी तो तूने मुझे फूलों की तरह, क्यों नहीं बस सारी दुनिया तेरी तरह।
ਲੋ ਜੀ, ਜਪਜੋਤ ਦੀ ਹੋ ਗਈ ਪਰਫਾਰਮੈਂਸ ਤੇ ਹੁਣ ਆਪਾਂ ਲੈਨੇ ਆਪਾਂ ਤੇ ਪੁੱਛੋ ਜੀ, ਜਪਜੋਤ ਨੂੰ ਆਪਾਂ ਲੈ ਆਏ ਤੇ ਆਪਾਂ ਇਹਦੇ ਨਾ ਕੱਪੜੇ ਚੇਂਜ ਕਰ ਦਈਏ।
ਤੇ ਲਓ ਜੀ, ਇੱਥੇ ਇਸ ਤੋਂ ਬਾਅਦ ਆਪਾਂ ਕੱਪੜੇ ਵਗੈਰਾ ਚੇਂਜ ਕਰਤੇ ਸੀ ਤੇ ਆਪਾਂ ਨਾ ਸਾਰਾ ਫੰਕਸ਼ਨ ਨਹੀਂ ਦੇਖਿਆ। ਐਂਡ ਇਹ ਫੰਕਸ਼ਨ ਜਿਹੜਾ ਆਪਾਂ ਤਿੰਨ ਤੋਂ ਚਾਰ ਪਰਫਾਰਮੈਂਸ ਦੇਖ ਕੇ ਐਂਡ ਉਸ ਤੋਂ ਬਾਅਦ ਆਪਾਂ ਜਿਹੜੇ ਘਰ ਆ ਗਏ ਸੀ, ਕਿਉਂਕਿ ਇਹਨਾਂ ਨੇ ਡਿਊਟੀ ਤੇ ਜਾਣਾ ਸੀ। ਇਹ ਵਾਲਾ ਗਿਫਟ ਹੈਂਪਰ ਜਪਜੋਤ ਸਿੰਘ ਬਰਾੜ ਨੂੰ ਰਿਫਰੈਸ਼ਮੈਂਟ ਦੇ ਤੌਰ ਤੇ ਮਿਲਿਆ ਹੈ ਫੰਕਸ਼ਨ ਤੋਂ ਬਾਅਦ। ਐਂਡ ਇਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਇੱਥੇ ਸ਼ਾਪਿੰਗ ਕਰਨੀ ਸੀ ਸਬਜ਼ੀ ਭਾਜੀ ਦੀ, ਉਹ ਕਰ ਰਹੇ ਸੀਗੇ ਇਹ ਬਾਹਰ। ਤੇ ਇਸ ਤੋਂ ਬਾਅਦ ਬਾਕੀ ਤੁਹਾਨੂੰ ਵਲੌਗ ਵਧੀਆ ਲੱਗਦੇ ਹੁੰਦੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਇਹ ਜਿਹੜਾ ਫੰਕਸ਼ਨ ਦਾ ਵਲੌਗ ਸੀ, ਇਹ ਫਸਟ ਐਕਸਪੀਰੀਅੰਸ ਸੀ ਜਪਜੋਤ ਸਿੰਘ ਬਰਾੜ ਦੇ ਲਈ ਐਂਡ ਸਾਡੇ ਲਈ। ਸਾਨੂੰ ਬਹੁਤ ਵਧੀਆ ਲੱਗਾ ਤੇ ਤੁਹਾਨੂੰ ਜੇਕਰ ਵਧੀਆ ਲੱਗਾ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ, ਤੇ ਫੁੱਲ ਵਾਚ ਕਰਿਆ ਕਰੋ, ਫੁੱਲ ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।